ਗਰਮੀ ਦੇ ਮੌਸਮ ਦੀ ਸ਼ੁਰੂਆਤ ਹੋ ਗਈ ਹੈ, ਸਿਹਤ ਵਿਭਾਗ ਵੀ ਅਲਰਟ ਹੋ ਗਿਆ। ਤਰਨਤਾਰਨ ਰੋਡ ਤੇ ਖਜ਼ਾਨਾ ਗੇਟ ਖੇਤਰ ਵਿੱਚ ਸਿਹਤ ਵਿਭਾਗ ਵੱਲੋਂ ਖਾਣ ਪੀਣ ਵਾਲੀਆਂ ਦੁਕਾਨਾਂ, ਡੇਅਰੀਆਂ ਤੇ ਢਾਬਿਆਂ ਤੇ ਅਚਾਨਕ ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਵਿਭਾਗ ਨੇ ਦੁੱਧ, ਘਿਓ, ਲੱਸੀ, ਦਹੀਂ, ਆਈਸਕ੍ਰੀਮ ਤੇ ਢਾਬਿਆਂ 'ਚ ਮਿਲ ਰਹੀ ਕੜੀ ਪਕੌੜੇ ਵਰਗੀਆਂ ਆਈਟਮਾਂ ਦੇ ਸੈਂਪਲ ਭਰੇ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਗਰਮੀਆਂ ਵਿੱਚ ਬਿਜਲੀ ਦੀ ਘਾਟ ਹੋਣ ਕਰਕੇ ਦੁੱਧ ਤੇ ਹੋਰ ਨਰਮ ਪਦਾਰਥ ਜਲਦੀ ਖਰਾਬ ਹੋ ਜਾਂਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਢਾਬਿਆਂ ਤੇ ਦੁਕਾਨਾਂ ਤੋਂ ਮਿਲਾਵਟ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਦੇ ਚੱਲਦੇ ਇਹ ਵੱਡੀ ਕਾਰਵਾਈ ਕੀਤੀ ਗਈ ਹੈ।
ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਤੈਨਾਤ ਹਾਂ ਔਰ ਅੱਜ ਅਸੀਂ ਜਿਹੜਾ ਹੈ ਸਵੇਰੇ, ਕਿਉਂਕਿ ਗਰਮੀਆਂ ਸ਼ੁਰੂ ਹੋ ਗਈਆਂ ਤੋਂ ਮਿਲਕ ਐਂਡ ਮਿਲਕ ਪ੍ਰੋਡਕਟਸ ਦੇ ਵਿੱਚ ਅਡਲਟ੍ਰੇਸ਼ਨ ਦਾ ਖ- ਖਦਸ਼ਾ ਰਹਿੰਦਾ ਹੈ, ਜਿਸ ਦੇ ਮੱਦੇਨਜ਼ਰ ਅਸੀਂ ਅੱਜ ਜਿਹੜਾ ਹੈ ਤਰਨਤਾਰਨ ਰੋਡ ਔਰ ਇੱਥੇ ਗੇਟ ਖਜ਼ਾਨਾ ਦੇ ਲਾਗੇ ਜੋ ਡੇਅਰੀਆਂ ਦੀ ਚੈਕਿੰਗ ਕੀਤੀ ਸੀ, ਜਿਸ ਵਿੱਚ ਅਸੀਂ ਦੁੱਧ, ਅ, ਘਿਓ, ਪਨੀਰ ਦੇ ਸੈਂਪਲ ਜਿਹੜੇ ਹੈ ਉਹ ਕਲੈਕਟ ਕੀਤੇ ਆ। ਔਰ ਇਸ ਤੋਂ ਇਲਾਵਾ ਇੱਕ ਸਾਡੇ ਕੋਲ ਕੰਪਲੇਂਟ ਆਈ ਸੀ ਅ, ਸਾਈਂ ਢਾਬੇ ਦੀ, ਤੋ ਅਸੀਂ ਅੱਜ ਇੱਥੇ ਹੁਣ ਸਾਈਂ ਢਾਬੇ ਦੇ ਉੱਤੇ ਆਏ ਹਾਂ ਔਰ ਇੱਥੇ ਅਸੀਂ ਦਹੀਂ ਔਰ ਕੜੀ ਪਕੌੜਾ ਔਰ ਘਿਓ ਦੇ ਜਿਹੜੇ ਆ, ਇਹਨਾਂ ਦੇ ਵੀ ਸੈਂਪਲ ਇਕੱਤਰ ਕੀਤੇ। ਦੇਖੋ, ਗਰਮੀਆਂ ਦੇ ਵਿੱਚ ਜਿਹੜਾ ਸਾਡਾ ਮੇਨ ਕੰਸਰਨ ਹੋ ਜਾਂਦਾ, that is milk and milk product, because ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਥੋੜਾ ਮਿਲਕ ਐਂਡ ਮਿਲਕ ਪ੍ਰੋਡਕਟ the shortage ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਹੈ ਕਿ ਖਦਸ਼ਾ ਰਹਿੰਦਾ ਕਿ ਕੋਈ ਕਿਸੇ ਤਰੀਕੇ ਦੀ ਮਿਲਾਵਟ ਨਾ ਕਰੇ। ਇਸ ਤੋਂ ਬਾਅਦ ਜਿਹੜਾ ਸਾਡਾ ਹੁਣ ਮੇਨ ਕੰਸਰਨ ਹੈ ਉਹ ਆਈਸਕ੍ਰੀਮਸ ਨੇ ਔਰ ਜਿਹੜੀਆਂ ਵੀ ਅ, ਜਿੱਦਾਂ ਲੱਸੀ ਹੋ ਗਈ, ਆਈਸਕ੍ਰੀਮ ਹੋ ਗਿਆ, ਜੋ ਗਰਮੀਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਪੀਣ ਵਾਲੀਆਂ, ਉਹਨਾਂ 'ਚ ਕਿਸੇ ਪ੍ਰਕਾਰ ਦੀ ਕੋਈ ਮਿਲਾਵਟ ਨਾ ਕਰੇ। ਇਸ ਨੂੰ ਲੈ ਕੇ ਜਿਹੜਾ ਵਿਭਾਗ ਪੈਣੀ ਨਜ਼ਰ ਰੱਖੇਗਾ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜਾ ਹੈ ਜਿਹੜੀ ਚੈਕਿੰਗ ਅਭਿਆਨ ਥੋੜਾ ਤੇਜ਼ ਕੀਤਾ ਜਾਏਗਾ। ਦੇਖੋ, ਮੇਰੀ ਜਿਹੜਾ ਹੈ ਜਿੰਨੇ ਵੀ ਦੁਕਾਨਦਾਰ ਨੇ, ਡੇਅਰੀਆਂ ਵਾਲੇ ਨੇ ਜਾਂ ਹਲਵਾਈ ਹੈ ਜਾਂ ਢਾਬੇ ਵਾਲੇ ਆ, ਸਾਰਿਆਂ ਨੂੰ ਸਭ ਤੋਂ ਪਹਿਲੀ ਤਾਂ ਇਹੀ ਹੈ ਕਿ ਸਾਫ਼ ਸਫਾਈ ਰੱਖੋ। ਦੂਸਰਾ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈ ਵਰਤਣੀ ਹੈ, ਉਸ ਦੀ ਜਿਹੜੀ ਐਕਸਪਾਇਰੀ ਨਹੀਂ ਹੋਣੀ ਚਾਹੀਦੀ। ਐਕਸਪਾਇਰੀ ਡੇਟ ਤੋਂ ਜਿਹੜਾ ਹੈਗਾ ਸਮਾਨ ਜਿਹੜਾ ਹੈ ਉਸ ਨੂੰ ਵੱਖਰੇ ਤੌਰ ਤੇ ਰੱਖਿਆ ਜਾਵੇ ਔਰ ਉੱਥੇ ਲਿਖਿਆ ਜਾਵੇ "Expiry products not for sale"। ਔਰ ਜਿਹੜੇ ਵੀ ਮਿਲਕ ਐਂਡ ਮਿਲਕ ਪ੍ਰੋਡਕਟਸ ਦੇ ਜਿਹੜੇ ਕਾਰੋਬਾਰ ਕਰਨ ਵਾਲੇ ਆ, ਉਹਨਾਂ ਨੂੰ ਮੇਰੀ ਅਪੀਲ ਵੀ ਹੈ ਔਰ ਹਦਾਇਤ ਵੀ ਹੈ ਕਿ ਕਿਸੇ ਵੀ ਤਰੀਕੇ ਦੀ ਕਿਸੇ ਨੇ ਵੀ ਮ- ਮਿਲਾਵਟ ਨਹੀਂ ਕਰਨੀ। ਜਿਹੜਾ ਸਾਡੀ ਨਜ਼ਰ ਦੇ ਵਿੱਚ ਆ ਗਿਆ, ਉਸ ਤੇ ਸਖਤ ਤੋਂ ਸਖਤ ਕਾਰਵਾਈ ਆਰੰਭੀ ਜਾਏਗੀ।
ਗਰਮੀ ਦੇ ਮੌਸਮ ਦੀ ਸ਼ੁਰੂਆਤ ਹੋ ਗਈ ਹੈ, ਸਿਹਤ ਵਿਭਾਗ ਵੀ ਅਲਰਟ ਹੋ ਗਿਆ। ਤਰਨਤਾਰਨ ਰੋਡ ਤੇ ਖਜ਼ਾਨਾ ਗੇਟ ਖੇਤਰ ਵਿੱਚ ਸਿਹਤ ਵਿਭਾਗ ਵੱਲੋਂ ਖਾਣ ਪੀਣ ਵਾਲੀਆਂ ਦੁਕਾਨਾਂ, ਡੇਅਰੀਆਂ ਤੇ ਢਾਬਿਆਂ ਤੇ ਅਚਾਨਕ ਛਾਪੇਮਾਰੀ ਕੀਤੀ ਗਈ। ਇਸ ਦੌਰਾਨ ਵਿਭਾਗ ਨੇ ਦੁੱਧ, ਘਿਓ, ਲੱਸੀ, ਦਹੀਂ, ਆਈਸਕ੍ਰੀਮ ਤੇ ਢਾਬਿਆਂ 'ਚ ਮਿਲ ਰਹੀ ਕੜੀ ਪਕੌੜੇ ਵਰਗੀਆਂ ਆਈਟਮਾਂ ਦੇ ਸੈਂਪਲ ਭਰੇ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਗਰਮੀਆਂ ਵਿੱਚ ਬਿਜਲੀ ਦੀ ਘਾਟ ਹੋਣ ਕਰਕੇ ਦੁੱਧ ਤੇ ਹੋਰ ਨਰਮ ਪਦਾਰਥ ਜਲਦੀ ਖਰਾਬ ਹੋ ਜਾਂਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਢਾਬਿਆਂ ਤੇ ਦੁਕਾਨਾਂ ਤੋਂ ਮਿਲਾਵਟ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਦੇ ਚੱਲਦੇ ਇਹ ਵੱਡੀ ਕਾਰਵਾਈ ਕੀਤੀ ਗਈ ਹੈ।
ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਤੈਨਾਤ ਹਾਂ ਔਰ ਅੱਜ ਅਸੀਂ ਜਿਹੜਾ ਹੈ ਸਵੇਰੇ, ਕਿਉਂਕਿ ਗਰਮੀਆਂ ਸ਼ੁਰੂ ਹੋ ਗਈਆਂ ਤੋਂ ਮਿਲਕ ਐਂਡ ਮਿਲਕ ਪ੍ਰੋਡਕਟਸ ਦੇ ਵਿੱਚ ਅਡਲਟ੍ਰੇਸ਼ਨ ਦਾ ਖ- ਖਦਸ਼ਾ ਰਹਿੰਦਾ ਹੈ, ਜਿਸ ਦੇ ਮੱਦੇਨਜ਼ਰ ਅਸੀਂ ਅੱਜ ਜਿਹੜਾ ਹੈ ਤਰਨਤਾਰਨ ਰੋਡ ਔਰ ਇੱਥੇ ਗੇਟ ਖਜ਼ਾਨਾ ਦੇ ਲਾਗੇ ਜੋ ਹੈ ਡੇਅਰੀਆਂ ਦੀ ਚੈਕਿੰਗ ਕੀਤੀ ਸੀ, ਜਿਸ ਵਿੱਚ ਅਸੀਂ ਦੁੱਧ, ਅ, ਘਿਓ, ਪਨੀਰ ਦੇ ਸੈਂਪਲ ਜਿਹੜੇ ਹੈ ਉਹ ਕਲੈਕਟ ਕੀਤੇ ਆ। ਔਰ ਇਸ ਤੋਂ ਇਲਾਵਾ ਇੱਕ ਸਾਡੇ ਕੋਲ ਕੰਪਲੇਂਟ ਆਈ ਸੀ ਅ, ਸਾਈਂ ਢਾਬੇ ਦੀ, ਤੋ ਅਸੀਂ ਅੱਜ ਇੱਥੇ ਹੁਣ ਸਾਈਂ ਢਾਬੇ ਦੇ ਉੱਤੇ ਆਏ ਹਾਂ ਔਰ ਇੱਥੇ ਅਸੀਂ ਦਹੀਂ ਔਰ ਕੜੀ ਪਕੌੜਾ ਔਰ ਘਿਓ ਦੇ ਜਿਹੜੇ ਆ, ਇਹਨਾਂ ਦੇ ਵੀ ਸੈਂਪਲ ਇਕੱਤਰ ਕੀਤੇ। ਦੇਖੋ, ਗਰਮੀਆਂ ਦੇ ਵਿੱਚ ਜਿਹੜਾ ਸਾਡਾ ਮੇਨ ਕੰਸਰਨ ਹੋ ਜਾਂਦਾ, that is milk and milk product, because ਤੁਹਾਨੂੰ ਪਤਾ ਗਰਮੀਆਂ ਦੇ ਵਿੱਚ ਥੋੜਾ ਮਿਲਕ ਐਂਡ ਮਿਲਕ ਪ੍ਰੋਡਕਟ the shortage ਹੋ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਹੈ ਕਿ ਖਦਸ਼ਾ ਰਹਿੰਦਾ ਕਿ ਕੋਈ ਕਿਸੇ ਤਰੀਕੇ ਦੀ ਮਿਲਾਵਟ ਨਾ ਕਰੇ। ਇਸ ਤੋਂ ਬਾਅਦ ਜਿਹੜਾ ਸਾਡਾ ਹੁਣ ਮੇਨ ਕੰਸਰਨ ਹੈ, ਉਹ ਆਈਸਕ੍ਰੀਮਸ ਨੇ ਔਰ ਜਿਹੜੀਆਂ ਵੀ ਅ, ਜਿੱਦਾਂ ਲੱਸੀ ਹੋ ਗਈ, ਆਈਸਕ੍ਰੀਮ ਹੋ ਗਿਆ, ਜੋ ਗਰਮੀਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਪੀਣ ਵਾਲੀਆਂ, ਉਹਨਾਂ 'ਚ ਕਿਸੇ ਪ੍ਰਕਾਰ ਦੀ ਕੋਈ ਮਿਲਾਵਟ ਨਾ ਕਰੇ। ਇਸ ਨੂੰ ਲੈ ਕੇ ਜਿਹੜਾ ਵਿਭਾਗ ਪੈਣੀ ਨਜ਼ਰ ਰੱਖੇਗਾ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜਾ ਹੈ ਜਿਹੜੀ ਚੈਕਿੰਗ ਅਭਿਆਨ ਥੋੜਾ ਤੇਜ਼ ਕੀਤਾ ਜਾਏਗਾ। ਦੇਖੋ, ਮੇਰੀ ਜਿਹੜਾ ਹੈ ਜਿੰਨੇ ਵੀ ਦੁਕਾਨਦਾਰ ਨੇ, ਡੇਅਰੀਆਂ ਵਾਲੇ ਨੇ ਜਾਂ ਹਲਵਾਈ ਹੈ ਜਾਂ ਢਾਬੇ ਵਾਲੇ ਆ, ਸਾਰਿਆਂ ਨੂੰ ਸਭ ਤੋਂ ਪਹਿਲੀ ਤਾਂ ਇਹੀ ਹੈ ਕਿ ਸਾਫ਼ ਸਫਾਈ ਰੱਖੋ। ਦੂਸਰਾ ਹੈ ਕਿ ਕੋਈ ਵੀ ਚੀਜ਼ ਜਿਹੜੀ ਹੈ ਵਰਤਣੀ ਹੈ, ਉਸ ਦੀ ਜਿਹੜੀ ਐਕਸਪਾਇਰੀ ਨਹੀਂ ਹੋਣੀ ਚਾਹੀਦੀ। ਐਕਸਪਾਇਰੀ ਡੇਟ ਤੋਂ ਜਿਹੜਾ ਹੈਗਾ ਸਮਾਨ ਜਿਹੜਾ ਹੈ ਉਸ ਨੂੰ ਵੱਖਰੇ ਤੌਰ ਤੇ ਰੱਖਿਆ ਜਾਵੇ ਔਰ ਉੱਥੇ ਲਿਖਿਆ ਜਾਵੇ "Expiry products not for sale"। ਔਰ ਜਿਹੜੇ ਵੀ ਮਿਲਕ ਐਂਡ ਮਿਲਕ ਪ੍ਰੋਡਕਟਸ ਦੇ ਜਿਹੜੇ ਕਾਰੋਬਾਰ ਕਰਨ ਵਾਲੇ ਆ, ਉਹਨਾਂ ਨੂੰ ਮੇਰੀ ਅਪੀਲ ਵੀ ਹੈ ਔਰ ਹਦਾਇਤ ਵੀ ਹੈ ਕਿ ਕਿਸੇ ਵੀ ਤਰੀਕੇ ਦੀ ਕਿਸੇ ਨੇ ਵੀ ਮ- ਮਿਲਾਵਟ ਨਹੀਂ ਕਰਨੀ। ਜਿਹੜਾ ਸਾਡੀ ਨਜ਼ਰ ਦੇ ਵਿੱਚ ਆ ਗਿਆ, ਉਸ ਤੇ ਸਖਤ ਤੋਂ ਸਖਤ ਕਾਰਵਾਈ ਆਰੰਭੀ ਜਾਏਗੀ।